ਇੱਧਰ ਮੋਹਰਾ ਦਾ ਬਿਊਟੀ ਕੰਪੀਟੀਸ਼ਨ ਚੱਲਦਾ ਪਿਆ ਵਾ। ਵੱਡੀਆਂ ਮੱਝਾਂ ਦਾ ਕੰਪੀਟੀਸ਼ਨ ਆ ਵੀਰ ਜੀ। ਚੈੱਕ ਕਰੋ ਇਹਨਾਂ ਨੂੰ। ਹੁਣ ਦੇਖੋ ਮੱਝ ਕਿੰਨੀ ਸੋਹਣੀ ਆ, ਥਣ ਚੈੱਕ ਕਰੋ ਇਹਦਾ। ਇੱਧਰ ਮੋਹਰਾ ਮੱਝਾਂ ਦਾ ਚੱਲਦਾ ਪਿਆ ਵਧੀਆ, ਸਾਰੀਆਂ ਹੀ ਬਹੁਤ ਟੌਪ ਦੀ ਬਰੀਡ ਇੱਥੇ ਖੜੀ ਆ। ਬਾਕੀ ਬਾਈ ਜੀ ਇਹਨਾਂ ਦਾ ਉੱਨੀ ਇੱਕੀ ਦਾ ਹੀ ਫਰਕ ਰਹਿਣਾ ਬਸ ਵਿਜੇਤਾ ਹੋਣ ਚ, ਬਾਕੀ ਸਾਰੀਆਂ ਮੱਝਾਂ ਹੀ ਤਗੜੀਆਂ ਨੇ, ਇੱਕ ਤੋਂ ਇੱਕ ਵੱਧ ਨਸਲ ਪਹੁੰਚੀ ਆ। ਸਿਰਾ ਜਿਹਨੂੰ ਕਹਿ ਦਈਏ ਸਿਰਾ ਗੱਲਬਾਤ ਹੋਣ ਦੀ ਆ। ਇੱਥੇ ਬਾਈ ਪੂਰੀ ਇੰਡੀਆ ਦੀ ਕਰੀਮ ਇਕੱਠੀ ਹੋਈ ਹੈ ਜਿਹਨੂੰ ਕਹਿ ਲਈਏ ਆਪਾਂ। ਦੇਖ ਕੇ ਇਹਨਾਂ ਨੂੰ ਰੂਹ ਖੁਸ਼ ਹੁੰਦੀ ਆ, ਪੂਰੀ ਰੀਝਾਂ ਨਾਲ ਸਾਂਭੇ ਹੋਏ ਨੇ। ਬਾਕੀ ਇਹਨਾਂ ਦਾ ਜੇ ਜੱਜ ਜੱਜਿੰਗ ਚੱਲਦੀ ਪਈ ਆ ਤੇ ਬਾਕੀ ਜਿਹੜੀ ਫਸਟ ਸੈਕਿੰਡ ਆਊਗੀ ਤੁਹਾਨੂੰ ਦੱਸਾਂਗੇ। ਆਹ ਦੇਖੋ ਇਹਨਾਂ ਜੱਜਿੰਗ ਕਿਵੇਂ ਹੁੰਦੀ ਆ। ਬਾਕੀ ਸਾਰੀਆਂ ਹੀ ਆਲਾ ਬਰੀਡ ਆ ਤੇ ਉੱਨੀ ਇੱਕੀ ਦੇ ਫਰਕ ਨਾਲ ਹੀ ਕੋਈ ਵਿਜੇਤਾ ਰਹਿਣੀ ਆ। ਜੱਜ ਸਾਹਿਬਾਂ ਨੇ ਕੱਲੀ ਕੱਲੀ ਚੀਜ਼ ਟੈਸਟ ਕਰਨੀ ਆ ਇਹਦੀ ਤੇ ਫਿਰ ਜਾ ਕੇ ਇਸ ਨਤੀਜੇ ਤੇ ਪਹੁੰਚਣਾ ਵਾ। ਇਸ ਵਾਰ ਬਹੁਤ ਹੀ ਫਸਵਾਂ ਮੁਕਾਬਲਾ ਵਾ, ਕਿਉਂਕਿ ਸਾਰੀਆਂ ਹੀ ਟੌਪ ਦੀਆਂ ਬਰੀਡਾਂ ਇੱਥੇ ਪਹੁੰਚੀਆਂ ਨੇ।
ਇੱਕ ਵਾਰੀ ਇਹਨਾਂ ਦੀ ਜਜਿੰਗ ਹੋ ਚੁੱਕੀ ਆ, ਕੰਪੀਟੀਸ਼ਨ ਨਾ ਫਸ ਗਿਆ ਬਿਊਟੀ ਦਾ ਕਿ ਦੂਜੀ ਵਾਰੀ ਜਜਿੰਗ ਕਰਨ ਦੀ ਲੋੜ ਪੈਂਦੀ ਆ।
ਇੱਕ ਸਾਈਡ ਇੱਕ ਸਾਈਡ ਤੇ ਬਿਠਾ ਦਿਓ, ਸਟੇਜ ਖਾਲੀ ਪਈ ਆ, ਭੈਣਾਂ ਖੜੀਆਂ।
ਜੱਜ ਸਾਹਿਬ ਦੂਜੀ ਵਾਰੀ ਇਹਨਾਂ ਮੱਝਾਂ ਦੀ ਜਜਿੰਗ ਹੋ ਰਹੀ ਆ ਤੇ ਫਿਰ ਉਸ ਤੋਂ ਬਾਅਦ ਨਤੀਜੇ ਆਉਣਗੇ, ਫਿਰ ਪਤਾ ਲੱਗੂਗਾ ਕਿਹੜੀ ਬਾਜੀ ਮਾਰਦੀ ਆ।
ਤਾਂ ਜਿੰਨੀਆਂ ਭੈਣਾਂ ਆਈਆਂ ਸਾਰੀਆਂ ਨੂੰ ਬੇਨਤੀ ਕਰਦੇ ਆ ਕਿ ਇੱਧਰਲੇ ਪਾਸੇ ਸਟੇਜ ਤੇ ਆ ਕੇ ਬੈਠ ਜਾਓ, ਕਿਉਂਕਿ ਤੁਸੀਂ ਇਸ ਪੰਜਾਬ ਦੀ ਇਸ ਧਰਤੀ ਦੇ ਸਭ ਤੋਂ ਵੱਧ ਦੁੱਧ ਦੇ ਪੈਦਾ ਕਰਨ ਦੇ ਵਿੱਚ ਯੋਗਦਾਨ ਆ।
ਬਾਕੀ ਤਕਰੀਬਨ ਸਾਰੀਆਂ ਹੀ ਚੰਗੀਆਂ ਨੇ।
ਤਾਂ ਭੈਣਾਂ ਦਾ ਬੰਦੇ ਦਾ ਕੰਮ ਤਾਂ ਪੱਠੇ ਵੱਢ ਕੇ ਲਿਆ ਕੇ ਕੁਤਰ ਕੇ ਸੁੱਟ ਦੇਣਾ ਹੁੰਦਾ, ਤੇ ਉਸ ਤੋਂ ਬਾਅਦ ਪੰਦਰੀ ਤੇ ਦੀਸ਼ੇ ਨੂੰ ਕਹਿ ਦੇਣਾ ਹੁੰਦਾ, ਦੀਸ਼ਿਆ ਆ ਵੀ ਪੈਸੇ ਫੜਾ ਦੇ ਧਰਮਿੰਦਰਾ, ਉਹ ਕੰਮ ਹੁੰਦਾ।
ਇੰਡੀਆ ਦੀ ਆਲਾ ਬਰੀਡ ਖੜੀ ਆ ਸਾਰੀ, ਇੱਕ ਤੋਂ ਇੱਕ ਵੱਧ ਹੈ। ਇੱਥੇ ਤੇ ਇਹ ਨਹੀਂ ਪਤਾ ਲੱਗਦਾ ਕਿ ਸੋਹਣੀ ਕਿਹੜੀ ਆ, ਸਾਰੀਆਂ ਹੀ ਸੋਹਣੀਆਂ ਨੇ, ਜਿੰਨੀਆਂ ਖੜੀਆਂ ਬਾਈ ਸਾਰੀਆਂ ਹੀ ਸੋਹਣੀਆਂ ਨੇ।
ਤੇ ਭੈਣਾਂ ਦਾ ਕੰਮ ਹੁੰਦਾ ਬਾਈ ਬਹੁਤ ਵੱਡਾ, ਇਸ ਕਰਕੇ ਭੈਣਾਂ ਦਾ ਮਾਣ ਆ ਬਹੁਤ ਵੱਡਾ।
ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਹੀਰੇ ਬਣੇ ਨੇ।
ਮੇਰੇ ਹਿਸਾਬ ਨਾਲ ਗਿਣਤੀ ਕੱਲ ਨੂੰ ਹੋਰ ਵੀ ਘੱਟ ਦੀ ਬਹੁਤ ਵੱਡੀ ਗਿਣਤੀ ਵੱਧ ਜੂਗੀ।
ਉਹ ਜਜਿੰਗ ਚੱਲਦੀ ਪਈ ਆ ਜੇ,
ਕੱਲ ਨੂੰ ਪ੍ਰਬੰਧ ਪੂਰਾ ਇੱਕ ਨੰਬਰਦਾਰ ਸਾਹਿਬ ਕੰਮ ਕਿਹੜਾ ਕਰਨਾ ਪਊ, ਆਪਣੇ ਕੰਮ ਅੰਦਾਜ਼ੇ ਤੋਂ ਬਾਹਰ ਹੋ ਗਿਆ।
ਕੰਪੀਟੀਸ਼ਨ ਬਹੁਤ ਫਸਵਾ ਵਾ। ਬਾਕੀ ਡੰਗਰ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਆਲਾ ਵਾ,
ਹਾਂ, ਅੰਦਾਜ਼ੇ ਤੋਂ ਬਾਹਰ ਹੋ ਗਿਆ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪ੍ਰਬੰਧ ਛੋਟੇ ਪੈਣੇ ਹੀ ਇੱਜ਼ਤ ਵਾਲਾ ਕੰਮ ਹੁੰਦਾ।
ਸਾਰੀਆਂ ਹੀ ਮੇਲਾ ਜੇਤੂ ਮੱਝਾਂ ਵਾ।
ਪ੍ਰਬੰਧ ਫਾਲਤੂ ਪਿਆਰ ਹੈ ਜੇ, ਉਹ ਕੋਈ ਸਵਾਦ ਵਾਲੀ ਗੱਲ ਨਹੀਂ। ਤੁਸੀਂ ਕਹਿੰਦੇ ਸੀ ਨਾ ਵੀ ਫਸਲ ਉੱਗਣੀ,
ਸੱਜਣੋ, ਮੋਹਰਾ ਜਿਹੜੀਆਂ ਮੱਝਾਂ ਬਿਊਟੀ 'ਚ ਪਈਆਂ ਸੀ ਉਹਨਾਂ ਦੇ ਜਿਹੜੇ ਰਿਜ਼ਲਟ ਆ ਅਨਾਉਂਸਮੈਂਟ ਹੋਣੀ ਸ਼ੁਰੂ ਹੋ ਗਈ ਆ। ਬਾਕੀ ਤੁਸੀਂ ਇਹਨਾਂ ਦੀ ਅਡਰ ਕੁਆਲਿਟੀ ਚੈੱਕ ਕਰੋ ਸੱਜਣੋ,
ਦੇਖੋ ਕਿਤੇ ਭੰਡੇ ਨਾ ਕਰਾ ਦਿਓ। ਹਾਂ ਸਹੀ ਗੱਲ ਆ, ਭੰਡੇ ਨਾ ਹੋ ਜਾਣਾ, ਗੌਰ ਨਾਲ ਦੇਖ ਲਓ ਭਾਈ, ਕਈ ਸਾਲਾਂ ਦੀ ਮਿਹਨਤ ਅਗਲੇ ਦੀ।
ਸਾਰੀਆਂ ਇੱਕ ਤੋਂ ਇੱਕ ਸੁਨੱਖੀਆਂ ਨੇ। ਇਹਨਾਂ ਦੇ ਵਿੱਚੋਂ ਹੀ ਪਹਿਲੇ ਤੇ ਆਉਣੀ ਆ ਤੇ ਇਹਨਾਂ ਦੇ ਵਿੱਚੋਂ ਹੀ ਦੂਜੇ ਤੇ ਆਉਣੀ ਆ। ਸਾਰੇ ਸਥਾਨ ਇਹਨਾਂ ਦੇ ਵਿੱਚੋਂ ਹੀ ਹਾਸਲ ਹੋਣੇ ਆ।
ਹੋਰ ਇੱਕ ਇੱਕ ਬੰਦਾ ਕਰਕੇ ਨਾ ਜਿਹਦਾ ਨੰਬਰ ਬੋਲਿਆ ਜਾਂਦਾ ਉਹ ਨਾ ਉਧਰ ਲਈ ਜਾਇਓ, ਉਧਰ ਨਰਾਲੀ। ਬਰਾੜ ਦੀ ਕਿੰਨਾ ਦੁੱਧ ਦਿੰਦੀ
ਲਓ ਵੀ ਸੱਜਣੋ, ਮੋਹਰਾ ਨਸਲ ਦੇ ਬਿਊਟੀ ਕੰਪੀਟੀਸ਼ਨ ਦਾ ਰਿਜ਼ਲਟ ਆ ਗਿਆ ਏ।
ਤੇ ਕਿੰਨੇ ਦੁੱਧ ਦਿੰਦੀ ਹੈ, ਤੇ ਇਹ ਕਿਹੜੇ ਪਿੰਡ ਤੋਂ ਆਈ ਹੈ? ਸਰਦੂਲਗੜ੍ਹ ਰੋਡ ਕੀ, ਉਹ ਜਿਹੜਾ ਪੰਜਾਬ ਦੇ ਤੇ ਹਰਿਆਣਾ ਦੇ ਬਾਰਡਰ ਤੇ ਆ, ਰੋਡ ਕੀ ਪਿੰਡ ਸਰਦੂਲਗੜ੍ਹ।
ਇਹ ਦਸਵੇਂ ਨੰਬਰ ਤੇ ਆਈ ਮੱਝ
ਤੁਹਾਡਾ ਨਾਂ ਕੀ ਆ? ਬਾਈ ਹਰਦੀਪ ਸਿੰਘ ਦੀ ਮੱਝ ਆਈ ਆ ਦਸਵੇਂ ਨੰਬਰ ਤੇ ਜੀ। ਲਓ ਜੀ ਨੋਟ ਕਰ ਲਓ ਸੱਜਣੋ। ਤੇ
ਲਈ ਬਦਨੀ ਵਾਲ ਦੀ ਝੋਟੀ ਆ ਜੀ।
ਅੱਠਵਾਂ ਨੰਬਰ ਇੱਕੀ ਛੱਬੀ, ਆਜੋ ਜੀ, ਆਜੋ ਜੀ।
ਇਹ ਨੌਵੇਂ ਨੰਬਰ ਸਥਾਨ ਹਾਸਲ ਕੀਤਾ ਇਹਨੇ। ਆ ਗਈ ਅੱਠਵੇਂ ਨੰਬਰ ਵਾਲੀ, ਇਹਨੇ ਅੱਠਵਾਂ ਸਥਾਨ ਹਾਸਲ ਕੀਤਾ ਮੋਹਰਾ ਬਿਊਟੀ 'ਚ।
ਹਾਂਜੀ, ਤੇ ਕੀ ਕਰਨ ਫਿਰਦੇ ਹੁਣ ਟਾਈਮ ਦੇ ਖੰਘਿਆ ਪਸ਼ੂ।
ਕਰੋ ਚੈੱਕ ਸੱਜਣੋ,
ਇਹ ਝੋਟੀ ਦਾ ਨਾਂ ਭਾਈ ਤੋਪ ਆ, ਜਿਹੜੀ ਨੌਵੇਂ ਨੰਬਰ ਤੇ ਆਈ।
ਤੋਪ ਇਹਦਾ ਨਾਂ ਹੈ ਝੋਟੀ ਦਾ।
ਅੱਠਵੇਂ ਵਾਲੇ ਆ ਗਏ। ਇਹ ਕਿਹੜੇ ਦੀ ਬੱਚੀ ਆ ਜੀ? ਤਰਵੰਜਾ ਜ਼ੀਰੋ ਤਰਵੰਜਾ ਜ਼ੀਰੋ ਇੱਕ ਸੌ ਪਚਵੰਜਾ ਸੀਮਨ ਹੈ ਸਿੰਘ ਦੀ ਆ। ਲੈ ਬਈ ਜਸਵੰਤ ਬਾਈ, ਮੁਬਾਰਕਾਂ ਤੁਹਾਨੂੰ।
ਮਾਈਕ ਫੜ ਲਓ ਬਾਈ।
ਆ ਜਾਓ ਇੱਕ ਸੌ ਬਾਈ ਵਾਲੇ। ਹੁਣ ਤੁਸੀਂ ਤਾਂ ਪਹਿਲੇ ਨੰਬਰ ਵਾਲੇ ਹੀ ਆ ਸਾਰੇ, ਇਹ ਤੋਂ ਗਾਹਾਂ ਤਾਂ ਆਹ ਦੇਖ ਲਓ, ਆ
ਕਿੰਨਵਾਂ ਨੰਬਰ ਤਾਂ ਕਿੰਨਵੇਂ ਨੰਬਰ ਤੇ ਆਈ ਬਾਈ ਜੀ ਇਹ? ਕਿੰਨਵੇਂ ਨੰਬਰ ਤੇ ਆਈ ਬਾਈ ਆਪਣੀ ਮੱਝ?
ਇਹ ਵੀਰੇ ਸੱਤਵੇਂ ਨੰਬਰ ਤੇ ਜੀ।
ਕਿੱਡੀ ਸੋਹਣੀ ਝੋਟੀ ਆ ਯਾਰ, ਜੇ ਛੇਵੇਂ ਤੇ ਆਈ ਆ।
ਠੀਕ ਹੈ ਜੀ। ਤੇ ਕਿਹੜੇ ਝੋਟੇ ਦੀ ਬੱਚੀ ਆ?
ਇਹ ਵੀਰੇ ਪੰਚਾਇਤੀ ਬੁੱਲ ਦੀ ਹੈ, ਜਗਲਾਨ ਪਿੰਡ ਤੋਂ ਆਪਾਂ ਤੋਕੜ ਮੱਝ ਲੈ ਕੇ ਆਂਦੀ ਸੀ ਇਹ
ਤੇ ਤੁਸੀਂ ਦੇਖ ਲਓ ਵੀ ਕਿੱਡੇ ਚੰਗੇ ਚੰਗੇ ਜਾਨਵਰ ਆ ਜਿਹੜੇ ਦੂ ਗਾਹਾਂ ਆਉਣੇ ਆ।
ਠੀਕ ਹੈ ਜੀ। ਤੇ
ਆ ਜਾਓ ਬਾਈ,
ਦੋ ਸਾਲ ਪਹਿਲਾਂ।
ਆਪਣਾ ਏਰੀਆ ਕਿਹੜਾ ਏ?
ਮੇਰਾ ਮੁਕਤਸਰ ਜ਼ਿਲ੍ਹਾ ਵੀਰੇ।
ਆ ਜਾਓ ਵੀਰੇ।
ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਠੀਕ ਹੈ ਬਾਈ, ਧੰਨਵਾਦ।
ਇਹ ਤਾਂ ਕੱਟੀ ਯਾਰ ਸਾਡੀ ਮੱਝ ਨੂੰ ਵੱਡੀ ਆ।
ਹਾਂ ਕਰੋ ਮੱਝ ਚੈੱਕ ਸੱਜਣੋ।
ਕਿੰਨਵੇਂ ਸੂਏ ਬਾਈ ਜੀ ਇਹ?
ਆ ਪੰਜਵੇਂ ਨੰਬਰ ਤੇ ਆਈ ਆ ਭਾਈ,
ਇਹ ਤੀਜਾ ਸੂਆ ਵੀਰੇ, ਪੰਜਾਂ ਮਹੀਨਿਆਂ ਦੀ ਸੂਈ ਵੀ ਆ ਹੁਣ।
ਇੱਕ ਸੌ ਬਾਈ ਟੋਕਨ ਨੰਬਰ
ਹੁਣ
ਠੀਕ ਆ,
ਹੈ। ਕਿਹਦੀ ਹੈ ਬਾਈ ਇਹ?
ਸਾਢੇ ਸੋਲਾਂ ਕਿਲੋ ਦੁੱਧ ਆ,
ਕਿਹੜਾ ਸੀਮਨ ਆ?
ਠੀਕ ਆ ਜੀ,
ਸੱਜਰ ਦੁੱਧ ਇਹ ਇੱਕੀ ਕਿਲੋ ਦੋ ਸੌ ਗ੍ਰਾਮ ਦੁੱਧ ਦਾ ਰਿਕਾਰਡ ਹੋਇਆ ਵਾ।
ਅੱਛਾ ਜੀ, ਕਨਫਰਮ ਨਹੀਂ।
ਠੀਕ ਹੈ ਜੀ।
ਹਾਂਜੀ,
ਇਹ ਹਰਿਆਣੇ ਤੋਂ ਵੀਰੇ ਹੋਣੀ ਆਏ ਆ।
ਤਾਂ ਕਿਹੜੇ ਸੀਮਨ ਦਾ ਬੱਚਾ ਏ?
ਤੇ ਤੁਹਾਡਾ ਨਾਂ?
ਬੱਚਾ ਐਮ ਇਕਵੰਜਾ ਦੀ ਕੱਟੀ ਹੈ ਬਾਈ।
ਠੀਕ ਹੈ ਜੀ।
ਸੁੱਖਾ ਬਾਈ, ਤੇ ਪਿੰਡ ਬੱਚਾ।
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਮੈਂ ਤਾਂ ਤੈਨੂੰ ਦੱਸਿਆ ਸਾਡੀ ਮੱਝ ਦਿੰਦੀ ਆ ਦੁੱਧ,
ਵਧਾਈਆਂ ਜੀ।
ਕਿੰਨਵਾਂ ਨੰਬਰ ਹਾਸਲ ਕੀਤਾ
ਉਹਦਾ
ਛੇਵਾਂ ਨੰਬਰ ਆਇਆ
ਵਾ ਮੱਝ ਨੇ?
ਕੁਆਲਿਟੀ ਕੀ ਆ।
ਜੀ।
ਚੌਥਾ ਨੰਬਰ ਦਸ ਸਤਾਈ।
ਤੇ ਕਿਹੜੇ ਝੋਟੇ ਦੀ ਬੱਚੀ ਆ?
ਪੰਚਾਇਤੀ ਬੁੱਲ ਦੀ ਹੈ ਜੀ।
ਆ ਜਾਓ ਬਾਈ।
ਠੀਕ ਆ ਜੀ। ਏਰੀਆ ਕਿਹੜਾ ਆਪਣਾ?
ਜ਼ਿਲ੍ਹਾ ਸਰਸਾ ਜੀ।
ਦੇਖੋ ਥਣ ਥੁਣ ਖੁੱਲਦੇ ਸੱਜੇ
ਤੇ ਪੀਕ ਲੈਵਲ ਦੁੱਧ ਕਿੰਨਾ ਇਹਦਾ ਬਾਈ ਜੀ?
ਉੱਨੀ ਕਿਲੋ ਛੇ ਸੌ ਗ੍ਰਾਮ ਹੈ ਜੀ।
ਖਰੀਦਣੀ ਪੱਕੀ ਆ, ਪਿਓ ਬੰਦਾ ਕੰਮ ਲੈਂਦਾ।
ਠੀਕ ਹੈ ਜੀ,
ਦੂਜੇ ਸੂਏ ਛੇ ਦੰਦ ਹੈ ਜੀ।
ਦੇਖੋ ਥਣ ਥੁਣ, ਨਿਗਾਹ ਮਾਰ ਲਿਓ ਗੇੜਾ ਦੇ ਤੋਂ।
ਠੀਕ ਹੈ ਜੀ। ਚੈੱਕ ਕਰੋ ਝੋਟੀ ਸੱਜਣੋ, ਬਹੁਤ ਹੀ ਸੋਹਣੀ ਹੈ।
ਚੌਥਾ ਨੰਬਰ ਦਸ ਸਤਾਈ।
ਅਡਰ ਕੁਆਲਿਟੀ ਚੈੱਕ ਕਰੋ ਝੋਟੀ ਦੀ।
ਕਿਹੜਾ ਕਿਹੜਾ ਸੀਮਨ ਆ ਸੱਜਣਾ?
ਬਾਈ ਜੀ ਬਹੁਤ ਬਹੁਤ ਵਧਾਈਆਂ।
ਕਦੇ ਬੰਦਾ ਉਹੀ ਮੇਰੇ ਵਰਗਾ ਕਹਿੰਦਾ ਮੈਂ ਮੇਲਾ ਦੇਖ ਕੇ ਮੈਨੂੰ
ਕਿੰਨਵਾਂ ਨੰਬਰ ਹਾਸਲ ਕੀਤਾ ਇਹਨੇ?
ਹਾਂਜੀ ਬਾਈ,
ਪਰਖਣੀ ਆਉਂਦੀ, ਭਾਵੇਂ ਨਾ ਹੀ ਆਉਂਦੀ ਹੋਵੇ, ਫਿਰ ਵੀ ਬੰਦਾ ਨਾ
ਹਾਂਜੀ, ਕਿੰਨਵਾਂ ਨੰਬਰ ਹਾਸਲ ਕੀਤਾ?
ਦਸਵਾਂ ਜੀ।
ਮੇਲਾ ਦੇਖ ਕੇ ਆਇਆ ਹੋਵੇ, ਫਿਰ ਵੀ ਦੋ ਚਾਰ ਚੀਜ਼ਾਂ ਖੂਬੀਆਂ ਦੇਖ ਲੈਂਦਾ।
ਠੀਕ ਹੈ ਜੀ। ਤੇ ਕਿਹੜੇ ਸੀਮਨ ਦੀ ਬੱਚੀ ਏ?
ਸਿੰਗੀ ਦੇ ਵਿੱਚ ਹੀ, ਇਹਦੇ ਤਾਂ ਵਿੱਚ
ਬਰਾੜ ਦੀ ਜੀ।
ਠੀਕ ਹੈ ਜੀ। ਆਹ ਅਡਰ ਕੁਆਲਿਟੀ ਚੈੱਕ ਕਰੋ ਮੱਝ ਦੀ, ਬਹੁਤ ਸੋਹਣਾ ਅਡਰ ਆ।
ਹੀ ਸਿੰਗਾਂ ਦੇ ਡਮਰੂ ਜੇ ਫਸਾਈ ਬੈਠੇ ਆ। ਦੇਖੋ ਤੁਸੀਂ ਯਾਰ, ਸ਼ਕੀਨੀ ਦੀ ਗੱਲ ਆ।
ਤੇ ਏਰੀਆ ਦੱਸ ਦਈਏ ਬਾਈ ਜੀ, ਏਰੀਆ ਕਿਹੜਾ ਆਪਣਾ?
ਸਿੰਗਾਂ ਵਾਲੇ ਪਾਸਿਓਂ, ਪਿੱਠੇ ਵਾਲੇ ਪਾਸਿਓਂ ਯਾਰ ਕੋਈ ਕਸਰ ਹੀ ਹੈ ਨਹੀਂ।
ਹਰਦੀਪ ਸਿੰਘ ਨਾਮ ਬਾਈ ਮੇਰਾ,
ਤੀਜਾ ਨੰਬਰ ਬਾਈ,
ਹਾਂਜੀ,
ਰੋੜਕੀ ਪਿੰਡ ਹੈ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਕਿਹੜੇ ਪਿੰਡ ਤੋਂ ਆਏ ਆ?
ਠੀਕ ਹੈ ਜੀ,
ਹਾਂਜੀ, ਸੱਤ ਮਹੀਨੇ ਦੀ ਸੂਈ ਹੈ ਬਾਈ,
ਹਰਿਆਣਾ, ਜ਼ਿਲ੍ਹਾ ਹਿਸਾਰ, ਲਤਾਣੀ ਪਿੰਡ ਹੈ।
ਠੀਕ ਹੈ ਜੀ। ਤੇ ਪੀਕ ਲੈਵਲ ਦਾ ਦੁੱਧ ਕਿੰਨਾ ਇਹਦਾ?
ਚੌਵੀ ਲੀਟਰ ਬਾਈ।
ਤੇ ਨਾ ਕਿਹਦੇ ਕਿਹੜੇ ਸੀਮਨ ਦੀ ਆ?
ਠੀਕ ਹੈ ਜੀ। ਬਾਈ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਪਹਿਲੇ ਸੂਏ ਦੀ ਆ
ਤੁਹਾਨੂੰ ਵੀ ਵਧਾਈਆਂ ਜੀ।
ਕਿੰਨਵਾਂ ਸਥਾਨ ਹਾਸਲ ਕੀਤਾ ਮੱਝ ਨੇ?
ਤੇ ਸਤਾਰਾਂ ਕਿਲੋ
ਨਹੀਂ,
ਕਿੰਨਵਾਂ ਸਥਾਨ ਹਾਸਲ ਕੀਤਾ ਬਿਊਟੀ 'ਚ?
ਚਾਰ ਸੌ ਛਿਆਸੀ ਗ੍ਰਾਮ,
ਕਿੰਨੇ ਨੰਬਰ ਤੇ ਆਈ ਬਾਈ ਜੀ ਇਹ?
ਇਹ ਪੰਜਵੇਂ ਨੰਬਰ ਤੇ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਚਾਰ ਮਹੀਨਿਆਂ ਦੀ ਗੱਭਣਾ ਤੇ ਪੰਜ ਮਹੀਨੇ ਹੋ ਗਏ ਸੂਈ ਨੂੰ।
ਤੇ ਕਿਸ ਝੋਟੇ ਦੀ ਧੀ ਆ? ਕਿਸ ਝੋਟੇ ਦੀ ਧੀ ਬਾਈ ਜੀ ਇਹ?
ਸੋਹਣੇ
ਕੀ ਕਹਿੰਦੇ?
ਕਿਸ ਸਾਨ ਦੀ ਧੀ ਆ, ਝੋਟੇ ਦੀ ਧੀ ਆ?
ਸੱਜਣੋ, ਇਹੋ ਜਿਹੇ ਕਿਸਾਨੀ ਨੂੰ ਤਾਂ ਲੈ ਕੇ ਜਾਣ ਵਾਲੀਆਂ ਬਰੀਡਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਬਣਦੀਆਂ,
ਇਹ ਮੁੱਲ ਲਈ ਹੋਈ ਹੈ ਮਤਲਬ।
ਠੀਕ ਹੈ ਜੀ।
ਜਿਹਦੇ ਵਾਸਤੇ ਆਪਾਂ ਕਹਿ ਸਕਦੇ ਵੀ ਅੱਜ ਵਾਲਾ ਮੇਲਾ
ਤੇ ਪੀਕ ਲੈਵਲ ਦਾ ਦੁੱਧ ਕਿੰਨਾ ਇਹਦਾ?
ਇਹਦਾ ਛੱਬੀ ਲੀਟਰ।
ਸਫਲ ਹੋ ਗਿਆ।
ਠੀਕ ਹੈ ਜੀ।
ਇਹ ਆਪਣੇ ਕੋਲੇ ਪਹੁੰਚ ਗਏ ਤੇ ਦੂਜਾ ਆ ਜਾਓ ਬਾਈ, ਇੱਕੀ ਜ਼ੀਰੋ ਤਿੰਨ
ਆਹ ਕਰੋ ਇਹਦੀ ਅਡਰ ਕੁਆਲਿਟੀ ਚੈੱਕ ਬਾਈ ਜੀ। ਏਰੀਆ ਦੱਸ ਦਈਏ ਬਾਈ ਜੀ।
ਚੰਡੀਗੜ੍ਹ ਜੀ।
ਦੂਜਾ ਨੰਬਰ ਹੈ ਜੀ, ਇੱਕੀ ਜ਼ੀਰੋ ਤਿੰਨ, ਇੱਕੀ।
ਠੀਕ ਹੈ ਜੀ। ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ। ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀਰ ਜੀ ਬਹੁਤ ਬਹੁਤ ਮੁਬਾਰਕਾਂ।
ਤੇ ਕਿੰਨਵਾਂ ਸਥਾਨ ਹਾਸਲ ਕੀਤਾ ਮੱਝ ਨੇ?
ਚੌਥਾ ਜੀ, ਚੌਥਾ ਜੀ।
ਠੀਕ ਹੈ ਜੀ। ਕਿਸ ਝੋਟੇ ਦੀ ਬੱਚੀ ਆ ਜੀ?
ਲਓ ਜੀ, ਪਹਿਲਾ ਹੈਗਾ
ਕਿਸ ਝੋਟੇ ਦੀ ਧੀ ਆ?
ਨਾ ਨਾ ਨਾ,
ਦਸ ਬਵੰਜਾ,
ਠੀਕ ਹੈ ਜੀ। ਕਿਹੜਾ ਏਰੀਆ ਆਪਣਾ?
ਆਪਣਾ ਰਤੀਆ ਜੀ, ਕਲੰਦਰਗੜ੍ਹ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਇੱਕ ਅੱਖਰ ਲਿਖਿਆ ਗਿਆ ਤੇ ਕਿਸਾਨਾਂ ਦੀ ਕਿਸਮਤ ਆ ਉਹ, ਇਹ ਉਹ ਸੱਜਣ ਆ,
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਤੇ ਕਿੰਨਵਾਂ ਨੰਬਰ ਹਾਸਲ ਕੀਤਾ ਮੱਝ ਨੇ?
ਆਪਾਂ ਇਹ ਕਹਿ ਸਕਦੇ ਆ। ਤੇ ਇਸ ਲੈਵਲ
ਇਹਦਾ ਵੀਰ ਜੀ ਨੌਵਾਂ ਨੰਬਰ ਹਾਸਲ ਕੀਤਾ ਜੀ।
ਠੀਕ ਹੈ ਜੀ।
ਦੀ ਇਹਨਾਂ ਦਾ ਰੁਤਬਾ ਹੈ, ਇਸ ਲੈਵਲ ਦਾ ਮੁਕਾਮ ਆ, ਜਿਨ੍ਹਾਂ ਨੇ
ਕਿਸ ਸਾਨ ਦੀ ਬੱਚੀ ਆ? ਕਿਸ ਸਾਨ ਦੀ
ਇਹ
ਆਪ
ਧੀ ਆ ਇਹ?
ਬਲੀ ਬਦਨੀ ਦੀ ਧੀ ਹੈ ਜੀ,
ਜੱਜਮੈਂਟ ਕੀਤੀ ਆ, ਆਪ ਕਹਿੰਦੇ ਵੀ ਮੈਂ ਚੱਕਦਾ ਕਾਗਜ਼ ਪੱਤਰ, ਕੋਈ ਗੱਲ ਨਹੀਂ, ਮੁਕਾਬਲਾ ਸਖਤ ਹੈ, ਪਰ ਕੋਈ ਪਹਿਲੇ ਦੂਜੇ ਵਾਲੇ ਦਾ ਫਰਕ
ਠੀਕ ਹੈ ਜੀ। ਏਰੀਆ ਕਿਹੜਾ ਆਪਣਾ?
ਪਿੰਡ ਲਹਾਰਾ ਜੀ,
ਕੋਈ ਨਹੀਂਗਾ।
ਠੀਕ
ਆ ਗਏ, ਆ ਗਏ, ਆ ਗਏ ਯਾਰ, ਉਹ ਭੱਕੇ
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇਹ ਧਨੌਲੇ
ਠੀਕ ਹੈ ਜੀ,
ਆ, ਕੋਈ ਗੱਲ ਨਹੀਂ।
ਮੇਲੇ ਦੀ ਵੀ ਵੀਰ ਜੀ ਫਸਟ ਆ, ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਤੇ ਦੋ ਦੰਦ ਤੇ ਫਸਟ ਲੱਗੀ ਵੀ ਆ
ਮੁਕਾਬਲਿਆਂ ਦੇ ਵਿੱਚ ਕੇਰਾਂ ਤਾਂ ਢਹਿ ਢੋ ਕੇ ਮੁੜ ਤਾਂ ਆਉਂਦਾ ਹੀ ਹੁੰਦਾ, ਐ ਨਹੀਂ ਗੱਲ। ਮੱਲ ਤਾਂ
ਠੀਕ ਆ ਜੀ,
ਧਨੌਲੇ ਮੇਲੇ ਦੀ ਵੀ।
ਮੱਲ ਹੀ ਹੁੰਦੇ ਆ,
ਤੋਪ ਨਾ ਇਹਦਾ।
ਠੀਕ ਆ।
ਮੱਲ ਤਾਂ ਮੱਲ ਹੀ ਹੁੰਦੇ ਆ ਯਾਰ, ਐ ਥੋੜ੍ਹਾ ਗੱਲ ਆ। ਆ ਗਏ, ਲੈ ਆ ਗਏ, ਆ ਗਏ।
ਆ ਕਰੋ ਚੈੱਕ ਝੋਟੀ ਦੀ ਅਡਰ ਕੁਆਲਿਟੀ ਚੈੱਕ ਕਰੋ ਬਾਈ ਜੀ।
ਨਹੀਂ ਨਹੀਂ, ਮੈਂ ਕਹਿੰਦਾ ਯਾਰ।
ਆ ਮੱਝ ਨੇ ਦੂਜਾ ਸਥਾਨ ਹਾਸਲ ਕੀਤਾ ਏ। ਦੇਖੋ ਅਡਰ ਕੁਆਲਿਟੀ ਚੈੱਕ ਕਰੋ ਇਹਦੀ।
ਕੇ ਸੀਮਨ ਕੀ ਹੈ ਜੇ ਬਾਈ ਜੀ?
ਪਾਰਟਿਸਿਪੇਟ ਕੀਤਾ ਹੈ। ਤੇ ਉਹਦੇ ਇਲਾਵਾ
ਮੱਝ ਨੇ ਪਹਿਲਾ ਸਥਾਨ ਹਾਸਲ ਕੀਤਾ ਏ।
ਕਿਸਾਨਾਂ ਨੇ ਇਹਨਾਂ ਨੂੰ ਹੌਸਟਲ ਵਗੈਰਾ ਚਲਾਏ ਨੇ, ਤਾਂ ਉਹਨਾਂ ਦੇ ਥਣ ਜਿਹੜੇ ਉਹ ਟਾਈਟ ਹੋ ਰਹੇ ਸੀ।
ਮੋਹਰਾ ਬਿਊਟੀ ਕੰਪੀਟੀਸ਼ਨ ਦੀ ਵਿਨਰ ਮੱਝ,
ਕੁਝ ਥਣ ਜਿਹੜੇ ਜਿਹੜੇ ਟਾਈਟ ਹੋ, ਜਦੋਂ ਮੱਝ ਪਾਉਸਦੀ ਹੈ ਉਸ ਵੇਲੇ ਥੋੜੇ ਪਿੱਛੇ ਦੀ ਸਾਈਡ ਹੋ ਜਾਂਦੇ, ਉਹ ਕੋਈ ਡਿਸਕੁਆਲੀਫਿਕੇਸ਼ਨ ਨਹੀਂ ਹੈਗੀ, ਪਰ ਉਹ ਥੋੜਾ ਸਾ ਉਹਦੇ ਨੰਬਰ ਘੱਟ ਲੱਗਣਗੇ ਜਿਹੜੇ ਥਣ ਪਿੱਛੇ ਦੀ ਤਰਫ ਜ਼ਿਆਦਾ ਹੋ ਜਾਣਗੇ।
ਨੰਬਰਦਾਰ ਦੀ ਮੱਝ ਹੈ ਜੀ ਇਹ। ਕਰੋ ਚੈੱਕ ਇਹਦੀ ਅਡਰ ਕੁਆਲਿਟੀ, ਪੂਛ ਨਾਲ ਟੱਚ ਹੁੰਦਾ ਇਹਦਾ ਅਡਰ, ਬਹੁਤ ਸੋਹਣਾ ਅਡਰ।
ਤਾਂ ਇਹੀ ਹੈਗਾ। ਮੈਂ ਅੱਛਾ, ਦੂਜਾ ਤੀਜਾ ਹੋ ਗਿਆ ਕਿ ਮੱਝ ਜ਼ਿਆਦਾ ਫੈਟੀ ਨਹੀਂ ਹੋਣੀ ਚਾਹੀਦੀ। ਜੇ ਐਨੀਮਲ ਜ਼ਿਆਦਾ ਫੈਟੀ ਹੈ, ਜਮਾ ਹੋ ਗਿਆ, ਕਿਸੇ ਦਾ ਨੰਬਰ ਉੱਤੇ ਥੱਲੇ ਹੋਇਆ ਹੈ, ਬਾਕੀ ਹੋਰ ਕੋਈ ਇਹਦੇ ਵਿੱਚ ਕੋਈ ਡਿਫੈਕਟ
ਤੇਈ ਚੌਵੀ ਲੀਟਰ ਚੱਲਦੀ ਆ। ਆਪਣੇ ਡੈਰੀ ਫਾਰਮ ਦਾ ਕੀ ਨਾਮ ਹੈਗਾ? ਬਾਈ ਆਪਣਾ ਡੈਰੀ ਫਾਰਮ ਪਵਿੱਤਰ ਸਰਸਵਤੀ ਡੈਰੀ ਫਾਰਮ ਮਾਛੀਵਾੜਾ ਸਾਹਿਬ ਤੋਂ। ਮਾਛੀਵਾੜਾ ਸਾਹਿਬ ਤੋਂ। ਹਾਂਜੀ ਬਾਈ।
ਨਹੀਂ। ਹਾਂ, ਜੇ ਮਾੜੀ ਮੋਟੀ ਗਲਤੀ ਹੋ ਗਈ ਤਾਂ ਦੇਖੋ, ਕੋਈ ਇੰਟੈਂਸ਼ਨਲ ਕਿਸੇ ਨੇ ਨਹੀਂ ਕੀਤੀ ਹੈ।
ਹਾਂਜੀ ਬਾਈ। ਇਹ ਬਾਈ ਪਹਿਲਾਂ ਲੜੀ ਸੀਗੀ, ਦੋ ਦੰਦ ਉਥੋਂ ਫਾਸਟ ਸੀਗੀ।
ਜੋ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਸਾਰੇ ਦੇ ਸਾਰੇ ਦੋਨੇ ਡੰਗਰ ਇੱਥੇ ਆਏ ਸੀ, ਕੋਈ ਮਤਲਬ ਇਹ ਨਹੀਂ ਕਹਿ ਸਕਦੇ ਕੋਈ ਮੁਕਾਬਲੇ ਤੋਂ ਬਾਹਰ ਸੀ।
ਹਾਂਜੀ ਬਾਈ, ਹਾਂਜੀ ਬਾਈ। ਅ, ਉੱਥੇ ਦੋਧੀ ਭਾਈ ਨੇ। ਹਾਂਜੀ ਬਾਈ।
ਸਾਰੇ ਐਨੀਮਲ ਨੀਲੀ ਰਾਵੀ ਦਾ ਹੈ।
ਹਾਂਜੀ ਬਾਈ।
ਉਹ ਪੰਜ ਕਲਿਆਣੀ ਕਰੈਕਟਰ ਜਿਹੜਾ ਹੈ ਪੀਡੀਐਫ ਦੇ ਮੇਲੇ ਵੀ ਉਹਨਾਂ ਦੇ ਨਾਲ ਵੀ ਗੱਲ ਹੋਈ ਸੀ।
ਹੁਣ ਬਾਈ ਚੌਵੀ ਕਿਲੋ ਦੁੱਧ ਤਿਆਰ ਹੋਊਗਾ, ਤੇਈ ਚੌਵੀ ਕਿਲੋ।
ਇਹ ਸੰਨੀ ਤੇ ਇਹਨਾਂ ਦੇ ਨਾਲ ਲੰਬਰਦਾਰ ਤੇ ਹੋਰ ਵੀ ਆਏ ਸੀ ਵੀਰ ਕਿਸਾਨ, ਉਹਨਾਂ ਨੂੰ ਦੱਸਿਆ ਕਿ ਨੀਲੀ ਰਾਵੀ ਦਾ ਪੰਜ ਕਲਿਆਣੀ ਕਰੈਕਟਰ ਨਹੀਂ ਰੱਖ ਰੜਾ ਆਏ ਹੋਏ ਇੱਥੇ ਸੀਐਨਬੀ ਤੋਂ, ਜਿਨ੍ਹਾਂ ਨੇ ਨੀਲੀ ਦੇ ਉੱਤੇ ਕੰਮ ਕੀਤਾ ਹੈ ਪੂਰੀ ਜ਼ਿੰਦਗੀ।
ਹੁਣ ਬਾਈ ਪਤਾ ਨਹੀਂ, ਬਾਈ ਨੂੰ ਪਤਾ ਹੋਊਗਾ, ਮੈਨੂੰ ਪਤਾ ਨਹੀਂ ਬਾਈ। ਹਾਂਜੀ। ਨਹੀਂ ਲਈ, ਪਰਚੇਜ਼ ਕਰੀ ਹੋਈ ਬਾਈ। ਹਾਂ ਬਾਈ। ਹਾਂਜੀ।
ਜਿਹੜਾ ਪੰਜ ਕਲਿਆਣੀ ਕਰੈਕਟਰ ਹੈ ਉਹ ਪੀੜ੍ਹੀ ਦਰ ਪੀੜ੍ਹੀ ਨਹੀਂ ਜਾਂਦਾ।
ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਬਾਈ ਬਹੁਤ ਬਹੁਤ ਜੀ।
ਤੇ ਕਿਹੜਾ ਸਥਾਨ ਹਾਸਲ ਕੀਤਾ ਇਹਨੇ?
ਜਦੋਂ ਪੰਜਾਂ ਪਾਰਟੀਆਂ ਨੂੰ ਉਹ ਕਰੈਕਟਰ ਦੇ ਹਿਸਾਬ ਦੇ ਨਾਲ
ਇਹਨੇ ਬਾਈ ਫਾਸਟ।
ਠੀਕ ਹੈ ਜੀ।
ਅਸੀਂ ਕੀਤਾ ਬਰੀਡਿੰਗ, ਤਾਂ
ਤੇ ਕਿਹੜੇ ਸੀਮਨ ਦੀ ਧੀ ਆ ਇਹ?
ਇਹ ਪੰਚਾਇਤੀ ਬੋਲਦੀ ਹੈ ਬਾਈ।
ਉਹ ਐਨੀਮਲ ਜਿਹੜੇ ਸੀ ਉਹ ਐਚ ਐਫ ਹੋਲਸਟੀਨ ਫਰੀਜ਼ਨ
ਠੀਕ ਹੈ ਜੀ, ਹਰਿਆਣੇ ਦਾ।
ਹਾਂਜੀ।
ਅੱਗੋਂ ਜ਼ਿਆਦਾ ਉਹਨਾਂ ਦੀ ਬੋਡੀ ਦੇ
ਆਪਣਾ ਏਰੀਆ ਕਿਹੜਾ ਏਰੀਆ ਬੋਲ ਦਿਓ ਜੀ।
ਮਾਛੀਵਾੜਾ ਸਾਹਿਬ ਆ ਬਾਈ।
ਉੱਤੇ ਵੀ ਸਫੇਦੀ ਆ ਗਈ, ਤਾਂ ਉਹ ਕੋਈ ਪ੍ਰੋਪਰ ਬਰੀਡ ਕਰੈਕਟਰ ਨਹੀਂ ਹੈਗਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਨਹੀਂ ਜਾਂਦਾ।
ਠੀਕ ਹੈ ਜੀ। ਆ ਕਰੋ ਜੀ ਚੈੱਕ ਮੱਝ ਦਾ ਬਾਡੀ ਸਟਰਕਚਰ।
ਤਾਂ ਉਹ ਅਸੀਂ ਫਿਰ ਬਣਾ ਕੇ ਪੀਡੀਐਫ ਨੂੰ ਦਿੱਤੀ ਸੀ ਉਹੀ।